ਸਰ ਸੋਨੂੰ ਦਾ ਇੰਟਰਵਿਊ ਕਰੀਏ। ਪਾਉਣਾ ਪਾਉਣਾ। ਵੱਧਦੀ ਹੋਈ ਗਰਮੀ ਨੂੰ ਦੇਖ ਕੇ ਸਾਡੇ ਦੋਸਤਾਂ ਨੇ ਗੋਨਿਆਣੇ ਮੰਡੀ ਦੇ ਵਿੱਚ ਲੰਗਰ ਲਾਇਆ ਬੂਟਿਆਂ ਦਾ ਤੇ ਚੌਲਾਂ ਦਾ।
ਮੋਟਰਸਾਈਕਲ ਸਾਈਡ ਤੇ ਲਾ ਦੋ, ਮੋਟਰਸਾਈਕਲ ਸਾਈਡ ਤੇ, ਜਾਮ ਨਾ ਲਾਓ ਇੱਥੇ, ਪਿੱਛੇ ਪਿੱਛੇ ਪਾਸੇ ਹੋ ਜਾ।
ਹੋਰ ਜੀ, ਕੀ ਕਹਿਣਾ ਚਾਹੋਗੇ ਜੀ ਗਰਮੀ ਬਾਰੇ?
ਅਸੀਂ ਤਾਂ ਗਰਮੀ ਬਹੁਤ ਪੈ ਰਹੀ ਹੈ।
ਘਟਾਉਣ ਬਾਰੇ ਤਾਂ ਹੀ ਲੰਗਰ ਲਾਇਆ।
ਬੂਟਿਆਂ ਦਾ ਲੰਗਰ ਲਾਇਆ, ਨਾਲੇ ਚਾਵਲਾਂ ਦਾ ਲੰਗਰ ਲਾਇਆ।
ਠੀਕ ਹੈ, ਤੇ ਹੋਰ ਮੈਸੇਜ ਦੇ ਦਿਓ ਕੋਈ ਵੀਡੀਓ ਦੇਖਣ ਵਾਲਿਆਂ ਨੂੰ।
ਮੈਸੇਜ ਤਾਂ ਇੱਧਰ ਦੇ।
ਮੈਂ ਦਿੰਦਾ, ਮੈਂ ਦਿੰਦਾ।
ਦਿਓ ਦਿਓ।
ਹਾਂਜੀ, ਸਾਰੇ ਹੀ ਗੋਨਿਆਣਾ ਮੰਡੀ ਵਾਸੀਆਂ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ। ਤੇ ਗੋਨਿਆਣਾ ਮੰਡੀ ਵਾ- ਵਾਸੀ ਵਾਲੇ ਨੇ ਇੱਕ ਮਿਸ਼ਨ ਲਿਆ ਹੈ ਵੀ ਮਾਲ ਰੋਡ ਤੇ ਇੱਕ ਸੌ ਇੱਕ ਸੌ ਪੱਚੀ ਪੌਦੇ ਲਗਾਉਣੇ ਆ।
ਸਿਟੀ ਦਾ ਕਲੱਬ।
ਇਸ ਕੰਮ ਦੇ ਵਿੱਚ ਸਾਰੇ ਹੀ ਅ, ਸੇਵਾ ਕਰਨ ਵਾਲੇ ਜਿਹੜੇ ਸੇਵਾਦਾਰ ਸੀ ਮੂਹਰੇ ਆਏ ਹੈਗੇ। ਅਸੀਂ ਸਵੇਰੇ ਪੰਜ ਵਜੇ ਤੋਂ ਲੈ ਕੇ ਸਵੇਰ ਦੇ ਸੱਤ ਵਜੇ ਤੱਕ ਅ, ਲਾ ਰਹੇ ਹਾਂ ਤੇ ਸਾਨੂੰ ਹਫਤਾ ਹੋ ਗਿਆ।
ਸਾਰੇ ਮਾਲ ਰੋਡ
ਤੇ ਅਸੀਂ ਮਾਲ ਰੋਡ ਤੇ ਬਹੁਤ ਸੋਹਣੇ ਸੋਹਣੇ ਦਰਖਤ ਲਾਏ ਆ ਜਿਹੜੇ ਕਿ ਆਕਸੀਜਨ ਦੇਣਗੇ ਅਤੇ ਕਾਲਜੇ ਠੰਡ ਪਾਉਣਗੇ ਲੋਕਾਂ ਦੀ। ਲੋਕਾਂ ਨੂੰ ਬਹੁਤ ਹੀ ਖੁਸ਼ੀ ਮਿਲੂਗੀ ਜਦੋਂ ਇਹ ਠੰਡੀਆਂ ਠੰਡੀਆਂ ਹਵਾਵਾਂ ਦੇਣਗੇ।
ਆਪਣਾ ਕੋਈ ਕਲੱਬ ਬਣਿਆ ਹੋਇਆ ਜੀ?
ਤੇ ਨਹੀਂ, ਗ੍ਰੀਨ ਸਿਟੀ ਕਲੱਬ ਨੇ ਤਾਂ ਹੈਗਾ ਹੀ ਹੈਗਾ ਨਾਲ ਜੀ, ਬਾਕੀ ਸੰਸਥਾਵਾਂ ਵੀ ਇਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਹੀਆਂ ਹੈਗੀਆਂ। ਤੇ ਲੋਕ ਜਿਹੜੇ ਵੀ ਪਤਵੰਤੇ ਸੱਜਣ ਆ ਰਹੇ ਆ, ਮੈਂ ਚਾਹੁੰਦਾ ਵੀ ਉਹ ਉਹਨਾਂ ਉਹ ਦਿਨ ਰੁ- ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਤੇ ਮੈਂ ਬਹੁਤ ਹੀ ਬਹੁਤ ਧੰਨਵਾਦੀ ਹਾਂ ਉਹਨਾਂ ਦਾ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਹੁਤ ਵਧੀਆ ਕੰਮ ਕਰ ਰਹੇ ਆ ਜੀ ਇਹ। ਬੂਟੇ ਦੀ ਸੇਵਾ ਅੱਜ ਦੇ ਟਾਈਮ 'ਚ ਲੋੜ ਆ। ਜਿੰਨਾ ਜ਼ਿਆਦਾ ਤੋਂ ਜ਼ਿਆਦਾ ਦਰਖਤ ਲਾਵਾਂਗੇ, ਉਨੀ ਦੀ ਐਨਰਜੀ ਵਧੂਗੀ ਜੀ। ਅੱਜ ਕੱਲ੍ਹ ਲੋਕ ਜਿਵੇਂ ਥਕੇਵਾ ਮਹਿਸੂਸ ਕਰਦੇ ਹੋ, ਇਸੇ ਕਰਕੇ ਕਰ ਰਹੇ ਆ ਜੀ। ਜ਼ਿਆਦਾ ਤੋਂ ਜ਼ਿਆਦਾ ਦਰਖਤ ਲਗਾਓ, ਵਾਤਾਵਰਨ ਨੂੰ ਵਧੀਆ ਸ਼ੁੱਧ ਹੋਊਗਾ ਜੀ। ਇਹੀ ਕਹਿਣਾ ਚਾਹੁੰਦਾ।
ਠੀਕ ਹੈ ਜੀ। ਦੋਸਤੋ, ਤਪਦੇ ਸੂਰਜ ਨੂੰ ਦੇਖਦੇ ਹੋਏ
ਖੁੱਲ੍ਹਾ ਹੀ ਆ ਕੰਮ।
ਖੁੱਲ੍ਹਾ ਹੀ ਹੈ, ਖੁੱਲ੍ਹਾ ਹੀ ਆ, ਖੁੱਲ੍ਹਾ ਹੀ, ਖੁੱਲ੍ਹਾ ਹੀ ਆ।